ਸਤਿ ਸ਼੍ਰੀ ਅਕਾਲ ਜੀ, PRV today channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਮੰਡਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਘੋਲੀਆ, ਬੀਜੇਪੀ ਪਾਰਟੀ ਵਿੱਚ ਆਪਣਾ ਸਹਿਯੋਗ ਕਰ ਰਹੇ ਆ ਤੇ ਆਓ ਗੱਲਬਾਤ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਦੇ ਨਾਲ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਮੰਡਲ ਪ੍ਰਧਾਨ ਲੱਗਣ ਤੇ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ। ਅਤੇ ਮੈਂ ਪਹਿਲੋਂ ਤੋਂ ਦੂਜੀ ਟਰਨ ਹੋ ਗਈ ਮੇਰੀ ਮੰਡਲ ਪ੍ਰਧਾਨ ਦੀ। ਮੈਂ ਪਿੰਡ ਸਮਾਧ ਭਾਈ ਮੰਡਲ ਦੇ ਵਿੱਚ ਮੈਨੂੰ ਪ੍ਰਧਾਨਗੀ ਦਾ ਅਹੁਦਾ ਮਿਲਿਆ ਡਾਕਟਰ ਹਰਜੋਤ ਕਮਲ ਜੀ ਵੱਲੋਂ, ਅਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸਮੁੱਚੀ ਸਾਡੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਬੀਜੇਪੀ ਪਾਰਟੀ ਦੇ ਨਾਲ ਕਦੋਂ ਜੁੜੇ ਸੀਗੇ ਤੇ ਕਿੰਨਾ ਟਾਈਮ ਹੋ ਗਿਆ, ਹੁਣ ਤੱਕ ਕਿਹੜੇ ਕਿਹੜੇ ਅਹੁਦਿਆਂ 'ਤੇ ਤੁਸੀਂ ਵਰਕ ਕਰ ਚੁੱਕੇ ਆ, ਅੱਜ ਤੱਕ ਦਾ ਸਫ਼ਰ ਹੈ ਜਿਹੜਾ ਜਾਂ ਐਕਸਪੀਰੀਅੰਸ ਤੁਹਾਡਾ ਕਿਹੋ ਜਿਹਾ ਰਿਹਾ?
ਦੇਖੋ ਜੀ, ਕੁਛ 2-4 ਸਾਲ ਤਾਂ ਮੈਂ ਪਾਰਟੀ 'ਚ ਵੈਸੇ ਹੀ ਕੰਮ ਕੀਤਾ। ਉਦੋਂ ਬਾਅਦ ਮੈਨੂੰ ਪਾਰਟੀ ਨੇ ਜ਼ਿਲ੍ਹਾ ਜਨਰਲ ਸਕੱਤਰ ਐਸਸੀ ਮੋਰਚੇ ਦਾ ਲਾਇਆ ਸੀਗਾ। ਉਸ ਤੋਂ ਬਾਅਦ ਮੈਨੂੰ ਮੰਡਲ ਪ੍ਰਧਾਨ ਲਾਇਆ ਗਿਆ। ਯਾਨੀ ਕਿ ਬਹੁਤ ਟਾਈਮਾਂ ਤੋਂ ਅਸੀਂ ਪਾਰਟੀ ਦਾ ਸਾਥ ਦੇਈ ਜਾਂਦੇ ਤਾਂ ਵੱਧ ਚੜ੍ਹ ਕੇ। ਐਕਸਪੀਰੀਅੰਸ ਤਾਂ ਇਹੋ ਜਿਹਾ ਜੀ, ਜੇ ਭਾਰਤੀ ਜਨਤਾ ਪਾਰਟੀ ਦੇ ਐਕਸਪੀਰੀਅੰਸ ਤਾਂ ਬਹੁਤ ਡੂੰਘੇ ਆ ਜੀ, ਇਹ ਤਾਂ ਸਿੱਖਦੇ ਸਿੱਖਦਿਆਂ ਨੂੰ ਬਹੁਤ ਟਾਈਮ ਲੱਗ ਜਾਂਦਾ। ਪਰ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਸੋਚ ਹੈ, ਉਹਨਾਂ ਦੀ ਤਾਂ ਬਹੁਤ ਸੋਚ ਯਾਨੀ ਕਿ ਦੂਰ ਤੱਕ ਹੈ। ਉਹਨਾਂ ਦਾ ਗਰੀਬਾਂ ਪ੍ਰਤੀ ਵੀ ਬਹੁਤ ਜ਼ਿਆਦਾ, ਕਿਸਾਨਾਂ ਪ੍ਰਤੀ ਵੀ ਬਹੁਤ ਜ਼ਿਆਦਾ। ਦੇਖੋ ਜੀ, ਅੱਜ ਉਹ ਹੜ੍ਹ ਪੀੜਤ ਵੇਖੋ, ਅੱਜ ਉਹਨਾਂ ਆਪ ਆ ਕੇ ਆ ਗਏ ਆ, ਉਹਨਾਂ ਦਾ ਜਾਇਜ਼ਾ ਲੈ ਕੇ ਗਏ ਆ ਵੀ ਕਿੰਨਾ ਕੀ ਗੱਲਬਾਤ ਆ, ਪਸ਼ੂ ਡੰਗਰ ਕਿੰਨੇ ਵੀ, ਫਸਲਾਂ ਕਿੰਨੀਆਂ ਤਬਾਹ ਹੋ ਗਈਆਂ। ਧੰਨਵਾਦ।
ਕਿੰਨੀ ਕੁ ਮਦਦ ਦੇ ਕੇ ਗਏ ਆ?
ਦੇਖੋ ਜੀ, ਉਹਨਾਂ ਨੇ ਆ ਕੇ ਮੌਕੇ 'ਤੇ 1600 ਕਰੋੜ ਰੁਪਈਏ ਦਾ ਐਲਾਨ ਕਰਕੇ ਗਏ ਆ। ਬਾਕੀ ਉਹ ਕਹਿੰਦਾ ਵੀ ਇੱਕ ਇਹਦਾ ਕੋਈ ਨਿੱਕਾ ਜਿਹਾ ਤੋਹਫਾ, ਇਹ ਤੋਂ ਵੱਧ ਚੜ੍ਹ ਕੇ ਵੀ ਤੋਹਫੇ ਤੁਹਾਨੂੰ ਹਜੇ ਹੋਰ ਦੇਵਾਂਗੇ। ਇੱਕ ਤੁਹਾਨੂੰ ਇੱਕ ਵਾਰੀ ਕੰਮ ਚਲਾਉਣ ਵਾਸਤੇ ਐਡਾ ਤੋਹਫਾ ਦਿੱਤਾ।
ਹਾਂਜੀ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੀ ਹਰਜੋਤ ਕਮਲ ਜੀ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ, ਤੁਹਾਡੇ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ ਜਾਂ ਕੋਈ ਗਿਲਾ ਸ਼ਿਕਵਾ ਕੋਈ?
ਨਾ, ਕੋਈ ਗਿਲਾ ਸ਼ਿਕਵਾ ਨਹੀਂ ਜੀ, ਸਾਨੂੰ ਤਾਂ ਵਧੀਆ ਲੀਡਰ ਮਿਲਿਆ ਜਿਹੜਾ ਪਿੰਡਾਂ 'ਤੇ ਜਾਣ ਆਉਣ ਵਾਲਾ, ਕੋਈ ਐਡੀ ਗੱਲ ਨਹੀਂ। ਬਹੁਤ ਵਧੀਆ ਸੋਚ ਆ ਡਾਕਟਰ ਹਰਜੋਤ ਕਮਲ ਦੀ ਵੀ। ਪਹਿਲੋਂ ਡਾਕਟਰ ਸਮਾਜ ਜੀ ਸੀ, ਉਹਨਾਂ ਨੇ ਵੀ ਬਹੁਤ ਪਾਰਟੀ ਵਾਸਤੇ ਕੀਤਾ ਕੁਛ। ਬਾਕੀ ਹੁਣ ਡਾਕਟਰ ਹਰਜੋਤ ਕਮਲ ਜੀ ਆ ਗਏ, ਇਹ ਵੀ ਬਹੁਤ ਕਰਨਗੇ ਪਾਰਟੀ ਵਾਸਤੇ। ਅਤੇ ਬਾਕੀ ਉਹ ਤਾਂ ਪਹਿਲਾਂ ਤੋਂ ਲੀਡਰ ਹੈ ਹਰਜੋਤ ਜੀ।
ਇੱਕ ਤੁਸੀਂ ਆਪਣੇ ਪਿੰਡ ਘੋਲੀਆ ਕਲਾਂ ਵਿੱਚ ਸਰਪੰਚੀ ਦੀ ਚੋਣ ਵੀ ਲੜੀ ਸੀ, ਤੇ ਉਹ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਉਹ ਜੀ ਬਹੁਤ ਵਧੀਆ ਰਿਹਾ। ਸਾਨੂੰ ਪਿੰਡ ਦੇ ਵਿੱਚ ਮੰਨ ਕੇ ਚੱਲੋ ਵੀ ਇੰਨੇ ਸਾਥ ਦਿੱਤਾ।
ਜਿੱਦਾਂ ਤੁਹਾਡਾ ਬੀਜੇਪੀ ਨਾਲ ਜੁੜੇ ਹੋਏ ਸੀ ਕੋਈ, ਜਿੱਦਾਂ ਹੁਣ ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਿਆ, ਆਪ ਹੋ ਗਈ, ਵੀ ਉਹ ਜ਼ਿਆਦਾ ਹੁੰਦੇ ਪਿੰਡਾਂ ਦੇ ਵਿੱਚ ਵੋਟਰ ਵੀ, ਅਤੇ ਇਹ ਬੀਜੇਪੀ ਦੇ ਵੋਟਰ ਤੁਹਾਡੇ ਸਪੋਰਟ 'ਚ ਸੀਗੇ ਜਾਂ ਕੋਈ ਤੁਹਾਡਾ ਕੋਈ ਵਿਰੋਧ ਹੋਇਆ ਕੋਈ? ਤੁਸੀਂ ਸਰਪੰਚ ਤਾਂ ਬਣ ਨਹੀਂ ਪਾਏ, ਹਾਰ ਗਏ ਸੀਗੇ, ਹੈ ਨਾ? ਅਤੇ ਦੱਸੋ ਉਹਦੇ ਬਾਰੇ।
ਦੇਖੋ ਜੀ, ਮੈਂ ਬਹੁਤ ਵਧੀਆ ਤੁਸੀਂ ਸਾਨੂੰ ਸਵਾਲ ਪੁੱਛਿਆ ਗਿਆ ਅਤੇ ਪਰ ਪਿੰਡ ਦੇ ਵਿੱਚ ਮੇਰਾ ਕੋਈ ਵਿਰੋਧਤਾ ਨਹੀਂ ਸੀਗਾ। ਇੱਕ ਮੈਂ ਐਸਸੀ ਹੋਣ ਦੇ ਨਾਂ 'ਤੇ ਮੈਂ ਜਨਰਲ ਸੀਟ ਦੇ ਵਿੱਚ ਲੜਿਆ, ਜਿਹੜੇ ਬੰਦੇ ਦੇ ਵਿੱਚ 750 ਵੋਟ ਲਿਜਾਣਾ ਬਹੁਤ ਵੱਡੀ ਗੱਲ ਹੋ ਗਈ। ਇਹਦੇ ਬਾਅਦ ਬਹੁਤ ਖੁਸ਼ੀ ਹੈ, ਮੈਂ ਤਾਂ ਜਿੱਤਿਆਂ ਬਰਾਬਰ ਹੀ ਹਾਂ ਜੀ।
ਹਾਂ, ਸਾਢੇ ਅਤੇ ਹਰੇ ਕਿੰਨੀਆਂ ਵੋਟਾਂ 'ਤੇ ਸੀ?
ਮੈਂ 350 ਵੋਟ 'ਤੇ ਅਸੀਂ ਹਾਰੇ ਸੀਗੇ ਅਤੇ ਮੈਨੂੰ ਤਾਂ ਇੰਨੀ ਬਹੁਤ ਖੁਸ਼ੀ ਹੈ, ਮੈਂ ਜਿੱਤਿਆਂ ਤੇ ਵੀ ਉੱਤੋਂ ਦੀ ਹਾਂ ਜੀ।
ਚਲੋ ਪਿੰਡ ਦੇ ਨੇ ਸਹਿਯੋਗ ਤਾਂ ਦਿੱਤਾ ਨਾ, 750 ਵੋਟ ਬਹੁਤ ਹੁੰਦੀ ਆ।
ਹਾਂ, ਬਹੁਤ ਸਹਿਯੋਗ ਦਿੱਤਾ, ਮੈਂ ਬਹੁਤ ਉਹਨਾਂ ਦਾ, ਹਾਂਜੀ, ਬਹੁਤ ਧੰਨਵਾਦ ਕਰਦਾ ਪਿੰਡ ਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਅਤੇ ਪਰ ਮੇਰਾ ਪਹਿਲਾਂ ਤੋਂ ਸਹਿਯੋਗ ਦਿੰਦੇ, ਮੈਂ ਨਾ ਜਦੋਂ MP election ਹੋਇਆ ਸੀਗਾ, ਕਿੰਨੀ ਵਿਰੋਧਤਾ ਸੀ ਉਦੋਂ, ਉਸ ਟਾਈਮ ਦੇ ਵਿੱਚ ਵੀ ਮੈਂ 680 ਵੋਟਾਂ ਹੰਸਰਾਜ ਜੀ ਨੂੰ ਪਵਾਈਆਂ ਜੀ ਆਪਦੇ ਪਿੰਡ ਦੇ ਵਿੱਚੋਂ।
ਠੀਕ ਹੈ।
ਹਾਂ, ਉਦੋਂ ਆਪਣੇ ਅਕਾਲੀ ਵੀ ਹਾਰ ਗਏ ਸੀਗੇ ਅਤੇ ਕਾਂਗਰਸ ਵੀ ਆਪਾਂ ਹਰਾਏ ਸੀਗੇ ਪਿੰਡ ਦੇ ਵਿੱਚ।
ਇੱਕ ਤੁਸੀਂ ਹੁਣ ਚਲੋ ਸਿਆਸੀ ਦੇ ਇਸ ਲਾਈਨ 'ਚ ਤਾਂ ਹੈਗੇ ਹੀ ਹੈਗੇ ਤੁਸੀਂ, ਤੇ ਵੀ ਆਮ ਘਰ ਚਲਾਉਣ ਵਾਸਤੇ ਵੀ ਕੋਈ ਕੰਮ ਧੰਦਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਵਿੱਚ ਮੈਂ ਫੋਰਮੈਨ ਹਾਂ ਸ਼ੈਲਰ ਦਾ, ਮੈਂ ਆਪਦਾ ਸ਼ੈਲਰ ਦਾ ਵੀ ਨਾਲ ਜੋਬ ਕਰਦਾ। ਬਾਕੀ ਮੇਰੇ ਬੱਚੇ ਬਾਹਰ ਸੈੱਟ ਆ, ਗਏ ਵੇ ਆ, ਨਾਲੇ ਪਾਰਟੀ ਦਾ ਕੰਮ ਕਰੀਦਾ, ਨਾਲ ਦੀ ਨਾਲ ਜੋਬ ਕਰੀਦੀ ਆ। ਆਪਾਂ ਟਾਈਮ 'ਚ ਟਾਈਮ ਕੱਢ ਕੇ ਆਪਦੀ ਮਿਹਨਤ ਕਰਦੇ ਹਾਂ। ਠੀਕ ਹੈ, ਠੀਕ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸੰਦੇਸ਼ ਇਹੀ ਦਿੰਦੇ ਹਾਂ ਵੀ ਆਪਦਾ ਨਸ਼ੇ ਤੋਂ ਬਚਣ। ਅੱਜ ਪੰਜਾਬ ਦਾ ਕੀ ਮਾਹੌਲ ਵਿਗੜਿਆ ਵਾ, ਨਸ਼ਾ ਆ ਮਾਨ ਜੀ ਕਹਿੰਦੇ ਸੀ ਨਸ਼ਾ ਮੁਕਤ ਕਰਾਂਗੇ, ਤੇ ਤਾਂ ਉਦੋਂ ਦਾ ਨਸ਼ਾ ਤਾਂ ਵੱਧਦਾ ਹੀ ਤੁਰਿਆ ਜਾਂਦਾ ਦਿਨੇ ਦਿਨ। ਲੋਕਾਂ ਦਾ ਬੁਰਾ ਹਾਲ, ਨਸ਼ੇ ਨਾਲ ਬੱਚੇ ਮਰੀ ਜਾਂਦੇ ਆ, ਮਾਵਾਂ ਰੋਂਦੀਆਂ, ਅਤੇ ਬਹੁਤ ਬੁਰਾ ਹਾਲ ਹੋਇਆ ਪੰਜਾਬ ਦਾ। ਗੈਂਗਵਾਰ ਥਾਂ 'ਤੇ ਗੋਲੀ ਮਾਰੀ ਜਾਂਦੀ ਆ, ਕੀ ਕੁਛ ਹੋਈ ਜਾਂਦਾ ਪੰਜਾਬ ਦੇ ਵਿੱਚ। ਜੇ ਕਿਤੇ ਇੱਥੇ ਜਿਵੇਂ ਜੋਗੀ ਜੀ ਨੇ ਕੀਤਾ ਨਾ ਯੂਪੀ ਦੇ ਵਿੱਚ, ਜੇ ਕਿਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਇਹ ਸਭ ਚੀਜ਼ਾਂ 'ਤੇ ਰੋਕ ਲਾਈ ਜਾਊ।
ਨਹੀਂ, ਹੁਣ ਵੀ ਤਾਂ ਪ੍ਰਧਾਨ ਮੰਤਰੀ ਉੱਪਰ ਨਰਿੰਦਰ ਮੋਦੀ ਜੀ ਆ, ਬੀਜੇਪੀ ਦੀ ਸਰਕਾਰ ਹੈ, ਉਹ ਵੀ ਕਰਵਾ ਸਕਦੇ ਆ।
ਨਹੀਂ ਨਹੀਂ, ਜੋ ਐਂ ਨਹੀਂ ਹੁੰਦਾ, ਇਹ ਸੱਥਾਂ ਦੇ ਵਿੱਚ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਹੈ ਨਾ, ਉਸੇ ਦੇ ਉਹੀ ਕਰਾ ਸਕਦੀ ਹੁੰਦੀ ਜੋ ਕਰਾ ਸਕਦੀ ਬੰਦ। ਸੈਂਟਰ ਵਾਲੀ ਸਰਕਾਰ ਨਹੀਂ ਇਹਦੇ ਵਿੱਚ ਨਹੀਂ ਕੁਛ ਦਖਲਬਾਜ਼ੀ ਕਰ ਸਕਦੀ।
ਹੁਣ ਤੁਸੀਂ ਕਹਿ ਰਹੇ ਵੀ ਆਉਣ ਵਾਲੇ ਇਲੈਕਸ਼ਨ ਆ ਜਿਹੜੇ 2027 ਦੇ ਵਿੱਚ, ਉਦੋਂ ਮੰਨ ਲਓ ਬੀਜੇਪੀ ਬਣ ਜਾਂਦੀ ਹੈ, ਉਹਦੇ ਵਿੱਚ ਫਿਰ ਜੇ ਉਹ ਨਸ਼ਾ ਮੁਕਤ ਕਰ ਦੇਣਗੇ?
ਹਾਂਜੀ, ਕਰਨਗੇ ਉਹ ਤਾਂ।
ਇਹ ਤਾਂ ਸਾਰੀਆਂ ਸਰਕਾਰਾਂ ਹੀ ਕਹਿੰਦੀਆਂ।
ਨਹੀਂ, ਐ ਨਹੀਂ, ਜੇ ਕਹਿੰਦੀਆਂ ਹੈਗੀਆਂ, ਜੇ ਕੋਈ ਕਰਕੇ ਦਿਖਾਵਾਂਗੇ ਇਹ ਚੀਜ਼ ਅਸੀਂ ਆਪ ਪਿੰਡਾਂ ਦੇ ਵਿੱਚ।
ਕਈ ਲੀਡਰ ਸੌਹਾਂ ਵੀ ਖਾ ਜਾਂਦੇ ਗੁਟਕਾ ਸਾਹਿਬ ਦੀਆਂ ਲੈ।
ਉਹ ਤਾਂ ਜੀ ਉਹ ਤਾਂ ਫਿਰ ਉਹ ਉਹਨਾਂ ਦੀ ਸੋਚ ਆ, ਉਹਨਾਂ ਬਾਰੇ ਨਹੀਂ ਕੁਛ ਕਹਿ ਸਕਦੇ।
ਉਹ ਤਾਂ ਕਹਿੰਦੇ ਸੀ 4 ਦਿਨਾਂ 'ਚ ਅਸੀਂ ਨਸ਼ਾ ਮੁਕਤ ਕਰ ਦਾਂਗੇ ਪੰਜਾਬ ਨੂੰ। ਜਿਸ ਤਰ੍ਹਾਂ ਹੁਣ 2027 ਨੂੰ ਇਲੈਕਸ਼ਨ ਆ ਰਹੇ ਆ, ਉਹਦੇ ਵਿੱਚ ਤੁਹਾਡੇ ਬੀਜੇਪੀ ਪਾਰਟੀ ਵੱਲੋਂ MLA ਦੀ ਸੀਟ ਕੌਣ ਲੜੂਗਾ ਤੁਹਾਡੇ ਮੁਤਾਬਕ?
ਦੇਖੋ ਜੀ, ਉਹ ਤਾਂ ਜੀ ਪਾਰਟੀ ਦਾ ਫੈਸਲਾ, ਜਿਵੇਂ ਪਾਰਟੀ ਕੋਈ ਵੀ ਬੰਦਾ ਸਾਡੇ ਮੂਹਰੇ ਕੋਈ ਵੀ ਲਿਆ ਕੇ ਖੜ੍ਹਾ ਕਰ ਦੂਗੀ, ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਸਾਥ ਦੇਵਾਂਗੇ। ਇਹ ਤਾਂ ਪਾਰਟੀ ਦਾ ਫੈਸਲਾ ਜਾਂ ਸਾਡੀ ਲੀਡਰਸ਼ਿਪ ਬੈਠੀ ਆ, ਉਹਨਾਂ ਨੇ ਦੱਸਣਾ। ਅਸੀਂ ਜਿੱਧਰ ਉਹ ਕਹਿਣਗੇ ਅਸੀਂ ਉੱਧਰ ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚ ਆਪਦੇ ਜਿਹੜੇ ਸਾਨੂੰ ਪਿੰਡ ਲਾਏ ਆ ਜਿਨ੍ਹਾਂ ਦੇ,
ਅੱਛਾ, ਜਿਹਨੂੰ ਵੀ ਟਿਕਟ ਦੇਣਗੇ ਤੁਸੀਂ ਉਹਦਾ ਸਾਥ ਦਿਓਗੇ?
ਹਾਂਜੀ, ਅਸੀਂ ਉਹਦਾ ਸਾਥ ਦੇਵਾਂਗੇ ਵੱਧ ਚੜ੍ਹ ਕੇ ਜੀ, ਜਿਹਨੂੰ ਪਾਰਟੀ ਮਰਜ਼ੀ ਦੇਵੇ ਟਿਕਟ, ਉਹ ਪਾਰਟੀ ਦਾ ਫੈਸਲਾ। ਜੇ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਆ 27 ਦੇ ਵਿੱਚ, ਜਿਹੜੇ ਆ ਨੌਜਵਾਨ ਆਪਾਂ ਗਲੀਆਂ 'ਚ ਫਿਰਦੇ ਆ ਜਾਂ ਕੋਈ ਨਸ਼ੇ 'ਤੇ ਲੱਗਿਆ ਫਿਰਦਾ, ਕੋਈ ਵਿਹਲਾ ਤੁਰਿਆ ਫਿਰਦਾ, ਕੋਈ ਕਿਤੇ ਫਿਰਦਾ, ਇਹ ਸਾਰਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਸੈਂਟਰ ਦੀ ਸਰਕਾਰ ਵੱਲੋਂ, ਜੇਕਰ ਅਸੀਂ 27 ਦੇ ਵਿੱਚ ਸਾਡੀ ਸਰਕਾਰ ਆਉਂਦੀ ਆ। ਪਰ ਸਾਨੂੰ ਪੂਰਾ ਵਿਸ਼ਵਾਸ ਨਹੀਂ ਆਊਗੀ, ਹਰ ਹਾਲਤ ਆਊਗੀ, ਡਾਊਟ ਵਾਲੀ ਇਹ 'ਚ ਕੋਈ ਗੱਲ ਨਹੀਂ ਜੀ।
ਹਜੇ ਡਾਊਟ ਆ ਤੁਹਾਨੂੰ ਕਿ ਆਊਗੀ? ਠੀਕ ਹੈ ਜੀ।
ਹਾਂ ਜੀ, ਲੋਕ ਹੁਣ ਪਿੰਡਾਂ 'ਚ ਆਵਾਜ਼ਾਂ ਆ ਰਹੀਆਂ ਜੀ। ਬਸ ਇੰਨੇ ਤੁਹਾਡੇ ਮਾਧਿਅਮ ਰਾਹੀਂ ਮੈਂ ਇੰਨੀਆਂ ਗੱਲਾਂ ਕਰਨਾ ਚਾਹੁੰਦਾ ਸੀਗਾ ਅਤੇ ਇਹਦਾ ਹੀ ਮੈਂ ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਸਰਦਾਰ ਸੁਖਬੀਰ ਸਿੰਘ, ਮੰਡਲ ਪ੍ਰਧਾਨ ਪਿੰਡ ਘੋਲੀਆ ਕਲਾਂ ਤੋਂ। ਸੋ ਦੇਖਦੇ ਰਹੋ prime recording video today channel. ਸਤਿ ਸ਼੍ਰੀ ਅਕਾਲ।